ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਨਾਰਸੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਨ੍ਹਾਂ ਦੇ ਨਾਲ ਤੁਹਾਨੂੰ ਬਨਾਰਸੀ ਦੁਪੱਟੇ ਹੀ ਮਿਲਣਗੇ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਬਨਾਰਸੀ ਜਾਰਜਟ ਦੀ ਤੁਹਾਨੂੰ ਸ਼ਰਟ ਮਿਲੇਗੀ ਔਰ ਨਾਲ ਤੁਹਾਨੂੰ ਬਨਾਰਸੀ ਜਾਰਜਟ ਦਾ ਹੀ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਬਨਾਰਸੀ ਤੁਹਾਨੂੰ ਸ਼ਰਟ ਮਿਲੇਗੀ, ਕਰੇਪ ਦੀ ਤੁਹਾਨੂੰ ਬਾਟਮ ਮਿਲੇਗੀ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ। ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਗਿਆ ਹੈਗਾ ਆ। ਇਹ ਵਾਲੇ ਸੂਟ ਐਦਾਂ ਦੇ ਹੋਣਗੇ ਜਿਹੜੇ ਕਿ ਤੁਹਾਨੂੰ ਆਮ ਦੁਕਾਨਾਂ ਤੋਂ ਨਹੀਂ ਮਿਲਣਗੇ, ਬਨਾਰਸੀ ਦੁਪੱਟਿਆਂ ਦੇ ਨਾਲ ਰਹਿਣ ਵਾਲੇ ਆ। ਇਹ ਵੀ ਤੁਹਾਨੂੰ ਬਨਾਰਸੀ ਸਿਮਰ ਦੀ ਸ਼ਰਟ ਮਿਲੇਗੀ ਔਰ ਇਹ ਵਾਲਾ ਵੀ ਜਿਹੜਾ ਹੋਏਗਾ ਹੈਂਡ ਵਰਕ ਦਾ ਪੀਸ ਹੋਏਗਾ ਬਨਾਰਸੀ ਤੇ ਨਾਲ ਤੁਹਾਨੂੰ ਬਹੁਤ ਸੋਹਣਾ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਹੋਣਗੇ, ਇਹ ਬਨਾਰਸੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ ਤੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ, ਜਿਸ ਤੇ ਫੋਰ ਸਾਈਡ ਹੈਗਾ ਜਿਹੜਾ ਉਹ ਪੈਚ ਲਗਾ ਕੇ ਡਿਜ਼ਾਈਨਿੰਗ ਔਰ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ ਦੁਪੱਟੇ ਨੂੰ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਬਨਾਰਸੀ ਜਿਹੜੀ ਬ੍ਰੋਕੇਟ ਦੀ ਸ਼ਰਟ ਮਿਲੇਗੀ ਤੁਹਾਨੂੰ, ਬਨਾਰਸੀ ਬ੍ਰੋਕੇਟ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ ਤੇ ਨਾਲ ਤੁਹਾਨੂੰ ਸਿਲਕ ਦੀ ਬਾਟਮ ਮਿਲੇਗੀ। ਪ੍ਰਾਈਸ ਸਭ ਦਾ ਵੱਖਰਾ ਵੱਖਰਾ ਹੈਗਾ ਆ ਤੇ ਉਹ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਪੈਚ ਵਰਕ ਤੇ ਬਨਾਰਸੀ ਸੂਟ ਰਹਿਣ ਵਾਲੇ, ਹੈਂਡ ਵਰਕ ਦੇ ਪੀਸ ਹੋਣਗੇ। ਹੌਟ ਸੇਲਿੰਗ ਜਿਹੜਾ ਇਹ ਆਰਟੀਕਲ ਰਹਿਣ ਵਾਲਾ। ਇਹ ਵਾਲੇ ਵੀ ਹੋਣਗੇ ਜਿਹੜੇ ਬਨਾਰਸੀ ਦੁਪੱਟਿਆਂ ਦੇ ਨਾਲ ਤੁਹਾਨੂੰ ਇਹ ਵਾਲੇ ਸੂਟ ਵੀ ਮਿਲ ਜਾਣਗੇ। ਆਂਟੀ ਲੁੱਕ ਦੇ ਸੂਟ ਰਹਿਣ ਵਾਲੇ। ਕਲਰ ਆਪਸ਼ਨ ਵੀ ਤੁਹਾਨੂੰ ਇਸ ਦੇ ਵਿੱਚ ਕਾਫੀ ਜ਼ਿਆਦਾ ਮਿਲ ਜਾਏਗੀ। ਇਹ ਵਾਲੇ ਸੂਟ ਹੋਣਗੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣੀ ਕਢਾਈਆਂ ਨਾਲੋਂ ਹਟ ਕੇ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਨੇ ਤੇ ਘੱਟ ਪ੍ਰਾਈਸ ਵਿੱਚ ਇਹ ਤੁਹਾਨੂੰ ਸੂਟ ਮਿਲ ਜਾਣਗੇ। ਇਹ ਵਾਲੇ ਹੋਣਗੇ ਜਿਹੜੀ ਬਨਾਰਸੀ ਤੁਹਾਨੂੰ ਔਰਗੈਂਜ਼ਾ ਦੀ ਸ਼ਰਟ ਮਿਲੇਗੀ, ਸਿਲਕ ਦੀ ਬਾਟਮ ਮਿਲੇਗੀ ਔਰ ਨਾਲ ਔਰਗੈਂਜ਼ਾ ਬਨਾਰਸੀ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਸਿਰਫ ਪ੍ਰਾਈਸ ਹੋਏਗਾ ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ, ਸ਼ਿਪਿੰਗ ਫ੍ਰੀ ਹੋਏਗੀ। ਕਲਰ ਆਪਸ਼ਨ ਵੀ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਗਰਲਿਸ਼ ਲੁੱਕ ਦੇ ਜਿਹੜੇ ਬਨਾਰਸੀ ਸੂਟ ਰਹਿਣ ਵਾਲੇ ਆ। ਇਹ ਵਾਲੇ ਹੋਣਗੇ ਜਿਹੜੇ ਬਨਾਰਸੀ ਤੁਹਾਨੂੰ ਸ਼ਰਟ ਮਿਲੇਗੀ, ਕਰੇਪ ਦੀ ਬਾਟਮ ਮਿਲੇਗੀ, ਵਿਦਆਊਟ ਦੁਪੱਟਾ ਰਹਿਣ ਵਾਲੇ। ਬਹੁਤ ਹੀ ਜ਼ਿਆਦਾ ਸੋਹਣਾ ਆਰਟੀਕਲ ਹੈਗਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਰੇਪ ਦੇ ਮਿਰਰ ਵਰਕ ਦੇ ਸੂਟ ਰਹਿਣ ਵਾਲੇ ਆ, ਜਿਨ੍ਹਾਂ ਦੇ ਵਿੱਚ ਸੈਲਫ ਵਰਕ ਵੀ ਰਹੇਗਾ ਪਲੱਸ ਮਿਰਰ ਵਰਕ ਵੀ ਰਹਿਣ ਵਾਲਾ। ਇਹ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੈਗੇ ਹੋ। ਇਹ ਵਾਲੇ ਹੋਣਗੇ ਜਿਹੜੇ ਸੋਬਰ ਲੁੱਕ ਦੇ ਸੂਟ ਹੋਣਗੇ, ਆਲ ਓਵਰ ਕਰੇਪ ਦਾ ਸੂਟ ਮਿਲੇਗਾ ਤੇ ਨਾਲ ਨਾਲ ਔਰਗੈਂਜ਼ਾ ਦਾ ਦੁਪੱਟਾ ਹੋਏਗਾ।